ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਨਾ, ਇਹ ਵੀਡੀਓ ਦੁਨੀਆ ਦੀ ਸਭ ਤੋਂ ਸੋਹਣੀ ਵੀਡੀਓ ਹੋਣ ਜਾ ਰਹੀ ਆ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਇੱਕ ਬਹੁਤ ਜ਼ਿਆਦਾ ਗਰੀਬ ਪਰਿਵਾਰ ਦੇ ਮੁੰਡੇ ਨੇ ਆਪਣੀ ਮਿਹਨਤ ਮਜ਼ਦੂਰੀ ਕਰਕੇ ਇੱਕ ਸਾਈਕਲ ਲੈ ਕੇ ਆਂਦਾ ਹੈ ਤੇ ਅੱਗੋਂ ਇਸ ਮੁੰਡੇ ਦੀ ਮਾਤਾ ਨੇ ਇਸ ਨਵੇਂ ਲਿਆਂਦੇ ਹੋਏ ਸਾਈਕਲ ਨੂੰ ਕੌਲਿਆਂ ਦੇ ਉੱਪਰ ਤੇਲ ਪਾ ਕੇ, ਤੇਲ ਚੋ ਕੇ ਅੰਦਰ ਲੰਘਾਇਆ ਹੈ। ਹੁਣ ਤੁਸੀਂ ਆਪ ਦੇਖੋ ਕਿ ਜਦੋਂ ਗਰੀਬ ਬੰਦਿਆਂ ਦੇ ਨਿੱਕੇ ਨਿੱਕੇ ਸੁਪਨੇ ਪੂਰੇ ਹੁੰਦੇ ਨੇ ਤੇ ਇਹਨਾਂ ਦੇ ਮਾਪਿਆਂ ਨੂੰ ਕਿੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ। ਹੁਣ ਤੁਸੀਂ ਆਪ ਦੇਖੋ ਕਿ ਇਸ ਬਜ਼ੁਰਗ ਮਾਤਾ ਨੇ ਕਿਵੇਂ ਬੜੇ ਪਿਆਰ ਦੇ ਨਾਲ, ਬੜੇ ਚਾਅ ਦੇ ਨਾਲ ਆਪਣੇ ਪੁੱਤ ਵੱਲੋਂ ਲਿਆਂਦੇ ਹੋਏ ਸਾਈਕਲ ਨੂੰ ਤੇਲ ਚੋ ਕੇ ਅੰਦਰ ਲੰਘਾਇਆ ਹੈ। ਇਸ ਵੀਡੀਓ ਤੋਂ ਹੁਣ ਇਹ ਪਤਾ ਲੱਗਦਾ ਹੈ ਕਿ ਗਰੀਬ ਬੰਦਿਆਂ ਦੇ ਜਦੋਂ ਨਿੱਕੇ ਨਿੱਕੇ ਸੁਪਨੇ ਪੂਰੇ ਹੁੰਦੇ ਨੇ ਤਾਂ ਉਹ ਰੌਲਾ ਪਾ ਪਾ ਕੇ ਪੂਰੀ ਦੁਨੀਆ ਦੇ ਵਿੱਚ ਦੱਸਦੇ ਨੇ ਕਿ ਸਾਡੇ ਮਿਹਨਤ ਮਜ਼ਦੂਰੀ ਜਿਹੜੀ ਕੀਤੀ ਸੀ ਉਹ ਸਫਲ ਹੋ ਗਈ ਆ, ਸਾਡੇ ਸੁਪਨੇ ਪੂਰੇ ਹੋਣ ਲੱਗ ਗਏ ਨੇ। ਤੇ ਜੇਕਰ ਤੁਸੀਂ ਵੀ ਗਰੀਬ ਪਰਿਵਾਰ ਦੇ ਵਿੱਚੋਂ, ਗਰੀਬ ਪਰਿਵਾਰ ਦੇ ਵਿੱਚ ਰਹਿੰਦੇ ਹੋ, ਤੁਹਾਡੇ ਵੀ ਬਹੁਤ ਸਾਰੇ ਸੁਪਨੇ ਨੇ, ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਸੀਂ ਵੀ ਇਹ ਸਾਰੀਆਂ ਵੀਡੀਓ ਦੇਖ ਕੇ ਆਪਣੇ ਆਪਣੇ ਸੁਪਨੇ ਪੂਰੇ ਕਰਨ ਬਾਰੇ ਸੋਚਣ ਲੱਗ ਜਾਓ। ਤੇ ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ, ਆਪਣੀ ਆਪਣੀ ਰਾਏ ਕਮੈਂਟ ਕਰਕੇ ਵੀ ਜ਼ਰੂਰ ਦੱਸੋ ਜੀ।